ਸਤਿ ਸ਼੍ਰੀ ਅਕਾਲ ਜੀ, ਗੁੱਡ ਈਵਨਿੰਗ ਜਿੰਨੇ ਵੀ ਲੁਧਿਆਣਾ ਦੇ ਸੂਝਵਾਨ ਵਸਨੀਕ ਅੱਜ ਮੈਨੂੰ ਸੁਣ ਰਹੇ ਨੇ। ਹਰ ਬੁੱਧਵਾਰ ਦੀ ਤਰ੍ਹਾਂ ਅੱਜ ਵੀ ਅਸੀਂ ਤੁਹਾਡੇ ਨਾਲ ਜਿਹੜੀ ਰੂਬਰੂ ਹੋ ਰਹੇ ਹਾਂ ਅ, ਜਿਹੜੀ ਕੋਵਿਡ ਸੰਬੰਧੀ ਅਪਡੇਟਸ ਦੇਣ ਦੇ ਲਈ। ਅ, ਲੁਧਿਆਣਾ ਦੇ ਵਿੱਚ ਇੱਕ ਤਸੱਲੀ ਦੀ ਗੱਲ ਹੈ ਕਿ ਹੁਣ ਤੱਕ ਨੱਬੇ ਪ੍ਰਤੀਸ਼ਤ ਲੋਕ ਜਿਹੜੇ ਹੈਗੇ ਆ ਨੌ ਬਰ ਨੌ ਹੋ ਕੇ ਕੋਵਿਡ ਤੋਂ ਆਪਣੇ ਘਰਾਂ 'ਚ ਜਾ ਚੁੱਕੇ ਆ। ਅਸੀਂ ਕੁੱਲ ਦੋ ਲੱਖ ਤਿਹੱਤਰ ਹਜ਼ਾਰ ਅੱਠ ਸੌ ਚੁਰੰਜਾ ਟੈਸਟ ਕੀਤੇ ਆ ਹੁਣ ਤੱਕ। ਇਹਨਾਂ ਦੇ ਵਿੱਚ ਸਤਾਰਾਂ ਹਜ਼ਾਰ ਸੱਤ ਸੌ ਪਚਾਨਵੇਂ ਲੋਕ ਜਿਹੜੇ ਹੈਗੇ ਆ ਕੋਵਿਡ ਪੋਜ਼ੀਟਿਵ ਪਾਏ ਗਏ ਸਨ ਔਰ ਇਸ ਦੇ ਵਿੱਚੋਂ ਸੋਲਾਂ ਹਜ਼ਾਰ ਇੱਕ ਸੌ ਤਰੇਹਠ ਲੋਕ, ਨੱਬੇ ਪ੍ਰਤੀਸ਼ਤ ਲੋਕ ਜਿਹੜੇ ਹੈਗੇ ਆ ਉਹ ਠੀਕ ਹੋ ਕੇ ਘਰਾਂ ਨੂੰ ਜਾ ਚੁੱਕੇ ਨੇ। ਬਟ ਬਦਕਿਸਮਤੀ ਨਾਲ ਸੱਤ ਸੌ ਇਕਤਾਲੀ ਲੋਕ ਐਸੇ ਨੇ ਕਿ ਜਿਨ੍ਹਾਂ ਨੂੰ ਪੂਰੇ ਐਫਰਟ ਕਰਨ ਤੋਂ ਬਾਅਦ ਵੀ ਬਚਾਇਆ ਨਹੀਂ ਜਾ ਸਕਿਆ। ਭਾਵੇਂ ਕਿ ਪਿਛਲੇ ਦੋ ਹਫ਼ਤਿਆਂ ਦੇ ਦੌਰਾਨ ਜਿਹੜਾ ਇਹ ਕੋਵਿਡ ਦਾ ਜਿਹੜਾ ਦਬਾਅ ਹੈਗਾ ਸਾਡੇ ਸ਼ਹਿਰ 'ਚ ਘਟਿਆ, ਜਿਹਦੀ ਕਿ ਗੱਲ ਇਸ ਗੱਲ ਤੋਂ ਪਤਾ ਲੱਗਦੀ ਹੈ ਕਿ ਸਾਡੇ ਸਰਕਾਰੀ ਹਸਪਤਾਲਾਂ ਦੇ ਵਿੱਚ ਪਹਿਲਾਂ ਨਾਲੋਂ ਮਰੀਜ਼ਾਂ ਦੀ ਸੰਖਿਆ ਘਟ ਕੇ ਵੀਹ ਪ੍ਰਤੀਸ਼ਤ ਔਰ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਲਗਭਗ ਪੱਚੀ ਪ੍ਰਤੀਸ਼ਤ ਦੇ ਕਰੀਬ ਰਹਿ ਗਈ ਹੈ। ਜਿੰਨੇ ਮਰੀਜ਼ ਪਹਿਲਾਂ ਸੀਗੇ ਉਹਦੇ ਹਜ਼ਾਰ ਦੇ ਅਗੇਂਸਟ ਸਿਰਫ ਢਾਈ ਸੌ ਮਰੀਜ਼ ਹੀ ਜਿਹੜਾ ਸਾਡੇ ਪ੍ਰਾਈਵੇਟ ਹਸਪਤਾਲਾਂ 'ਚ ਰਹਿ ਗਿਆ। ਇਹ ਸਾਰੀ ਗੱਲ ਦਾ ਸਿਹਰਾ ਤੁ- ਤੁਹਾਨੂੰ ਹੀ ਜਾਂਦਾ ਹੈ, ਤੁਸੀਂ ਸਾਰਿਆਂ ਨੇ ਪੂਰੇ ਇਹਤਿਆਤ ਵਰਤ ਕੇ ਆਪਦੇ ਆਪ ਨੂੰ ਬਚਾਇਆ। ਬਟ ਇੱਕ ਗੱਲ ਜਿਹੜੀ ਚਿੰਤਾ ਕਰਨ ਵਾਲੀ ਹੈ ਉਹ ਇਹ ਹੈ ਕਿ ਹੁਣ ਕੁਝ ਕੁਝ ਮਰੀਜ਼ ਐਸੀ ਸੀਰੀਅਸ ਅਵਸਥਾ ਦੇ ਵਿੱਚ ਆ ਰਹੇ ਨੇ ਕਿ ਜਿਹੜੇ ਕਿ ਹਸਪਤਾਲ 'ਚ ਜਾਂਦੇ ਹੀ ਸਿੱਧੇ ਵੈਂਟੀਲੇਟਰ ਤੇ ਚਲੇ ਜਾਂਦੇ ਆ ਔਰ ਇਹਨਾਂ 'ਚ ਬਹੁਤ ਸਾਰਿਆਂ ਦੀ ਜਿਹੜੀ ਜਾਨ ਹੈਗੀ ਹੈ ਉਹਨੂੰ ਅਸੀਂ ਕਈ ਵਾਰੀ ਬਚਾ ਨਹੀਂ ਪਾਉਂਦੇ ਹੈਗੇ। ਇਹਦੇ 'ਚ ਡਾਕਟਰਸ ਨੇ ਸਟੱਡੀ ਕਰਕੇ ਅ, ਜਿਹੜੀ ਗੱਲ ਸਾਹਮਣੇ ਆਈ ਹੈ ਉਹ ਇਹ ਹੈ ਕਿ ਅ, WhatsApp ਰਾਹੀਂ ਅਧੂਰੀ ਜਾਣਕਾਰੀ, ਸੋਸ਼ਲ ਮੀਡੀਆ ਰਾਹੀਂ ਅਧੂਰੀ ਜਾਣਕਾਰੀ ਜਾਂ ਕੋਈ ਦੋਸਤਾਂ ਮਿੱਤਰਾਂ ਦੇ ਕਿ ਫਲਾਣਾ ਚਾਚੇ ਦਾ ਮੁੰਡਾ ਆਹ ਸਟੀਰੋਇਡ ਲੈ ਕੇ ਠੀਕ ਹੋਇਆ, ਆਹ ਦਵਾਈ ਲੈ ਕੇ ਠੀਕ ਹੋਇਆ। ਕਈ ਲੋਕ ਜਿਹਨੂੰ ਕਿ ਸਵੈ ਇਲਾਜ ਕਹਿੰਦੇ ਆ, ਸੈਲਫ ਮੈਡੀਕੇਸ਼ਨ ਕਰ ਰਹੇ ਆ, ਆਪਣੀ ਮਨਮਰਜ਼ੀ ਨਾਲ ਜਿਹੜੀ ਹੈਗੀ ਹੈ ਸਮੇਂ ਤੋਂ ਪਹਿਲਾਂ ਸਟੀਰੋਇਡ ਵਗੈਰਾ ਲੈ ਲੈਂਦੇ ਆ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਜੇ ਆਪਾਂ ਪ- ਟ- ਸਮੇਂ ਤੋਂ ਪਹਿਲਾਂ, ਜਦੋਂ ਕਿ ਆਪਾਂ ਨੂੰ ਲੋੜ ਨਾ ਹੋਵੇ, ਸਟੀਰੋਇਡ ਅਗਰ ਲੈ ਲੈਂਦੇ ਆ ਤਾਂ ਉਹਦੇ ਨਾਲ ਆਪਣੇ ਸਰੀਰ ਦੀ ਜਿਹੜੀ ਰੋਗ ਵਿਰੋਧੀ ਸ਼ਕਤੀ ਹੈਗੀ ਹੈ ਉਹ ਖਤਮ ਹੋ ਜਾਂਦੀ ਹੈ ਤੇ ਜਦੋਂ ਅਸਲ ਸਟੀਰੋਇਡ ਦੀ ਲੋੜ ਹੁੰਦੀ ਹੈ ਫਿਰ ਉਹ ਸਟੀਰੋਇਡ ਕੰਮ ਨਹੀਂ ਕਰਦੇ। ਇਹਦੇ ਲਈ ਅਸੀਂ ਇੱਕ ਸੱਤ ਮਹਾ ਡਾਕਟਰਾਂ ਦਾ ਇੱਕ ਗਰੁੱਪ ਬਣਾਇਆ ਸੀ, ਜਿਹਦੇ 'ਚ ਕਿ ਡੀਐਮਸੀ ਦੇ ਡਾਕਟਰ ਵਿਸ਼ਵ ਮੋਹਨ ਔਰ ਡਾਕਟਰ ਮਹਾਜਨ ਔਰ ਇਸੇ ਤਰ੍ਹਾਂ ਹੀ ਜਿਹੜੇ ਫੋਰਟਿਸ ਦੇ ਡਾਕਟਰ ਸੇਖੋਂ, ਡਾਕਟਰ ਹਤਿੰਦਰ ਸਾਡੇ ਸਿਵਲ ਹਸਪੀਟਲ ਤੋਂ, ਡਾਕਟਰ ਮੇਰੀ ਜੋਨ ਅ, ਜਿਹੜੇ ਸਾਡੇ ਅ, ਹੈਗੇ ਨੇ ਉਹ ਸੀਐਮਸੀ ਤੋਂ ਔਰ ਇੱਕ ਡਾਕਟਰ ਛਾਬੜਾ, ਇਸ ਤਰ੍ਹਾਂ ਕਰਕੇ ਇੱਕ ਦੋ ਡਾਕਟਰ ਹੋਰ, ਕੁੱਲ ਸੱਤ ਡਾਕਟਰ ਜਿਹੜੇ ਹੈ ਸਮੇਂ-ਸਮੇਂ ਤੇ ਲੋਕਾਂ ਦੇ ਰੂਬਰੂ ਹੁੰਦੇ ਰਹੇ ਨੇ। ਕੱਲ੍ਹ ਵੀ ਅਸੀਂ ਉਹਨਾਂ ਨੂੰ ਪ੍ਰੈਸ ਦੇ ਰੂਬਰੂ ਕਰਾਇਆ ਸੀ। ਉਹਨਾਂ ਨੇ ਇਹੀ ਗੱਲ ਸਾਰੇ ਲੋਕਾਂ ਨੂੰ ਬੇਨਤੀ ਕੀਤੀ ਹੈ ਕਿ ਬਿਨਾਂ ਡਾਕਟਰੀ ਸਲਾਹ ਤੋਂ, ਬਿਨਾਂ ਸਮੇਂ ਤੋਂ ਪਹਿਲਾਂ, ਜਦੋਂ ਕਿ ਤੁਸੀਂ ਤੁਹਾਨੂੰ ਲੱਛਣ ਬਹੁਤੇ ਨਹੀਂ ਹਨ ਜਾਂ ਘੱਟ ਲੱਛਣ ਹਨ, ਉਸ ਵੇਲੇ ਕਿਰਪਾ ਕਰਕੇ ਸਟੀਰੋਇਡ ਬਿਲਕੁਲ ਨਾ ਲਿੱਤੇ ਜਾਣ। ਇਸ ਤੋਂ ਇਲਾਵਾ ਅ, ਦੋ ਕੁ ਬੇਨਤੀਆਂ ਮੈਂ ਹੋਰ ਕਰਨੀਆਂ ਨੇ। ਅ, ਉਹਨਾਂ 'ਚ ਅ, ਪਹਿਲੀ ਬੇਨਤੀ।
ਇਹ ਹੈਗੀ ਹੈ ਕਿ ਹੁਣ ਕਿਉਂਕਿ ਬਹੁਤ ਸਾਰੇ ਟੈਸਟ ਕਰਨ ਦੇ ਬਾਵਜੂਦ ਵੀ ਜਿਹੜੀ ਪੋਜ਼ੀਟਿਵਿਟੀ ਹੈ ਸਾਡੀ ਘਟੀ ਹੈ, ਬਹੁਤ ਘੱਟ ਲੋਕ ਪੋਜ਼ੀਟਿਵ ਆ ਰਹੇ ਨੇ। ਬਟ ਜਿਹੜੇ ਬਾਕੀ ਰਹਿੰਦੇ ਲੋਕ ਨੇ, ਕਿਉਂਕਿ ਹੁਣ ਪੋਜ਼ੀਟਿਵ ਆਉਣ ਦੀ ਸੰਭਾਵਨਾ ਵੀ ਪਹਿਲੇ ਨਾਲੋਂ ਅੱਧੀ ਰਹਿ ਗਈ। ਪਹਿਲਾਂ ਅੱਠ ਪਰਸੈਂਟ ਪੋਜ਼ੀਟਿਵ ਆ ਰਹੇ ਸੀ ਲੋਕ, ਹੁਣ ਸਾਢੇ ਤਿੰਨ ਤੋਂ ਚਾਰ ਪਰਸੈਂਟ ਹੀ ਆ ਰਹੇ ਆ। ਤੁਹਾਡੇ ਏਰੀਏ 'ਚ ਜਦੋਂ ਵੀ ਟੀਮ ਆਉਂਦੀ ਹੈ ਤਾਂ ਤੁਸੀਂ ਜਿਹੜਾ ਹੈਗਾ ਜ਼ਰੂਰ ਉਹਨੂੰ ਸਕਾਰਾਤਮਕ ਰੂਪ ਦਿਖਾਓ, ਆਪਦਾ ਟੈਸਟ ਕਰਾਓ। ਜੇ ਸਮੇਂ ਸਿਰ ਤੁਹਾਡਾ ਇਹ ਪਤਾ ਲੱਗ ਜਾਂਦਾ ਤਾਂ ਤੁਹਾਡਾ ਇਲਾਜ ਕਰਨਾ ਸਾਡੇ ਸਾਰਿਆਂ ਲਈ ਬਹੁਤ ਆਸਾਨ ਹੋ ਜਾਂਦਾ, ਤਾਂ ਤੁਹਾਡੀ ਜਾਨ ਬਚਣ ਦੇ ਚਾਂਸ ਜ਼ਿਆਦਾ ਹੁੰਦੇ ਨੇ। ਇਹ ਜਿਹੜਾ ਸੀਜ਼ਨ ਹੈਗਾ, ਇਹ ਹੁਣ ਝੋਨੇ ਦੀ ਕਟਾਈ ਦਾ ਸੀਜ਼ਨ ਆ ਗਿਆ। ਮੈਂ ਦੂਜੀ ਔਰ ਆਖਰੀ ਗੱਲ ਜਿਹੜੇ ਸਾਡੇ ਕਿਸਾਨ ਵੀਰਾਂ ਨਾਲ ਕਰਨਾ ਚਾਹਾਂਗਾ, ਕਿਸਾਨ ਵੀਰਾਂ ਤੋਂ ਪਹਿਲਾਂ ਵੀ ਅਸੀਂ ਕੱਲ੍ਹ ਕੰਬਾਈਨ ਹਾਰਵੈਸਟਰ ਆਪਰੇਟਰ ਜਿਹੜੇ ਸਾਡੇ ਵੀਰ ਨੇ, ਉਹਨਾਂ ਨਾਲ ਮੈਂ ਜਿਹੜੇ ਰੂਬਰੂ ਹੋਇਆ ਸਾਂ। ਮੈਂ ਉਹਨਾਂ ਨੂੰ ਇਹ ਦੱਸਿਆ ਸੀ ਕਿ ਸੰਵਿਧਾਨਕ ਤੌਰ ਤੇ ਇਹ ਹੁਕਮ ਇੱਕ ਸੌ ਚੁਤਾਲੀ ਧਾਰਾ ਦੇ ਤਹਿਤ ਕੀਤਾ ਗਿਆ ਕਿ ਸਵੇਰ ਦਸ ਏ ਐਮ, ਸਵੇਰੇ ਦਸ ਵਜੇ ਤੋਂ ਪਹਿਲਾਂ ਤੇ ਰਾਤ ਦੇ ਸੱਤ ਵਜੇ ਤੋਂ ਬਾਅਦ, ਸੱਤ ਪੀ ਐਮ ਤੋਂ ਬਾਅਦ ਝੋਨਾ ਜਿਹੜਾ ਹੈਗਾ ਉਹਦੀ ਕਟਾਈ ਤੇ ਮਨਾਹੀ ਹੈ, ਕਿਉਂਕਿ ਇਸ ਸਮੇਂ ਦੌਰਾਨ ਤਰੇਲ ਪੈ ਕੇ ਜਾਂ ਝੋਨੇ ਦੇ ਵਿੱਚ ਮੋਇਸਚਰ ਆਉਣ ਦੀ ਸੰਭਾਵਨਾ ਹੁੰਦੀ ਹੈ। ਕੋਈ ਵੀ ਕੰਬਾਈਨ ਹਾਰਵੈਸਟਰ ਮਸ਼ੀਨ ਜਿਹੜੀ ਕਿ ਸੱਤ ਵਜੇ ਤੋਂ ਲੈ ਕੇ ਸਵੇਰ ਦੇ ਦਸ ਵਜੇ ਤੱਕ ਅਗਰ ਝੋਨਾ ਕੱਟਦੀ ਪਾਈ ਗਈ ਤਾਂ ਉਹਦੇ ਵਿਰੁੱਧ ਕਾਰਵਾਈ ਕਾਨੂੰਨ ਅਨੁਸਾਰ ਕੀਤੀ ਜਾਵੇਗੀ। ਮੈਨੂੰ ਪੂਰੀ ਉਮੀਦ ਹੈ ਕਿ ਝੋਨੇ ਵਾਲੇ ਵੀਰ ਜਿਹੜੇ ਹੈਗੇ ਆ ਕਟਾਈ ਵਾਲੇ, ਉਹ ਇਸ ਤਰ੍ਹਾਂ ਦਾ ਕੰਮ ਨਹੀਂ ਕਰਨਗੇ। ਦੂਜੀ ਝੋਨੇ ਵਾਲੇ ਵੀਰਾਂ ਨੂੰ ਇਹ ਤਾਕੀਦ ਕੀਤੀ ਗਈ ਹੈ ਕਿ ਜਿਹੜਾ ਸਰਕਾਰ ਨੇ ਭਾਵੇਂ ਕਿ ਇਸ ਵਾਰੀ ਅਰਲੀ ਅਗੇਤੀ ਬਿਜਾਈ ਨੂੰ ਵੇਖਦੇ ਹੋਏ ਛੱਬੀ ਤਰੀਕ ਤੋਂ ਖਰੀਦ ਸ਼ੁਰੂ ਕਰ ਦਿੱਤੀ ਹੈ, ਬਟ ਝੋਨੇ ਨੂੰ ਪੂਰਾ ਸੁਕਾ ਕੇ ਜਿਹੜਾ ਵੱਢਿਆ ਜਾਵੇ। ਆਪਾਂ ਛੇ ਮਹੀਨੇ ਪੁੱਤਰਾਂ ਵਾਂਗੂ ਪਾਲ ਕੇ ਇਸ ਕਣਕ ਨੂੰ, ਸੌਰੀ, ਝੋਨੇ ਨੂੰ ਤਿਆਰ ਕੀਤਾ ਹੈਗਾ, ਦਾਣਿਆਂ ਨੂੰ। ਤੋ ਇਹਦਾ ਜਿਹੜਾ ਹੈਗਾ ਪੂਰਾ ਦਾਣਾ ਪੱਕਣ ਤੇ ਜਦੋਂ ਪੂਰਾ ਚੜ੍ਹ ਜਾਂਦਾ ਝੋਨਾ, ਉਸ ਵੇਲੇ ਇਹਨੂੰ ਕੱਟ ਕੇ ਲਿਆਂਦਾ ਜਾਵੇ ਤਾਂ ਕਿ ਮੰਡੀ 'ਚ ਤੁਹਾਨੂੰ ਕਿਸੇ ਕਿਸਮ ਦੀ ਦਿੱਕਤ ਨਾ ਆਵੇ। ਇਸ ਤੋਂ ਇਲਾਵਾ ਜਿਹੜੀ ਜਿੰਨੇ ਵੀ ਸਾਡੇ ਕੰਬਾਈਨ ਹਾਰਵੈਸਟਰ ਵਾਲੇ ਵੀਰ ਨੇ, ਉਹਨਾਂ ਦੇ ਲਈ ਸੁਪਰ ਐਸਐਮਐਸ ਦਾ ਪ੍ਰਯੋਗ ਕਰਨਾ ਬਹੁਤ ਜ਼ਰੂਰੀ ਹੈ। ਸੁਪਰ ਐਸਐਮਐਸ ਜਿਹੜੀ ਹੈਗੀ ਹੈ, ਕਾਨੂੰਨਨ ਤੌਰ ਤੇ ਅਸੀਂ ਇੱਕ ਸੌ ਚੁਤਾਲੀ ਦਾ ਆਰਡਰ ਵੀ ਕੀਤਾ ਹੈਗਾ। ਕੱਲ੍ਹ ਉਹਨਾਂ ਨੇ ਇਹ ਗੱਲ ਉਠਾਈ ਸੀ, ਜੇ ਕੋਈ ਕਿਸਾਨ ਵੀਰ ਗੱਠਾਂ ਬਣਾਉਣਾ ਚਾਹੁੰਦਾ ਹੈ ਆਪਦੇ ਪਸ਼ੂਆਂ ਦੇ ਵਰਤਣ ਲਈ, ਅਦਰਵਾਈਜ਼ ਘਰੇ, ਤਾਂ ਉਸ ਕੇਸ 'ਚ ਅਸੀਂ ਕਿਹਾ ਸੀ ਵੀ ਪਹਿਲਾਂ ਤੁਸੀਂ ਐਗਰੀਕਲਚਰ ਡਿਵੈਲਪਮੈਂਟ ਅਫਸਰ ਨੂੰ ਅਰਜ਼ੀ ਦੇ ਕੇ ਅਗਰ ਅੱਜ ਅਗਾਊਂ ਸੂਚਨਾ ਦੇ ਦੋਗੇ, ਐਸੇ ਕੇਸ ਦੇ ਵਿੱਚ ਤੁਸੀਂ ਜਿੱਥੇ ਕਿ ਗੱਠਾਂ ਬਣਾਉਣੀਆਂ ਨੇ ਔਰ ਨਾਲੋਂ ਨਾਲ ਬਣਾਉਣੀਆਂ ਨੇ, ਤਾਂ ਗੱਠਾਂ ਦੀ ਮਸ਼ੀਨ ਦਾ ਤੁਹਾਡੇ ਕੋਲ ਪ੍ਰਬੰਧ ਹੋਵੇ। ਜੇ ਤੁਸੀਂ ਅਰਜ਼ੀ ਦਿਓਗੇ, ਅਸੀਂ ਐਸਐਮਐਸ ਤੋਂ ਤੁਹਾਨੂੰ ਛੋਟ ਦੇ ਕੇ ਉਸ 'ਚ ਗੱਠਾਂ ਬਣਾਉਣ ਦੀ ਆਗਿਆ ਦੇਵਾਂਗੇ, ਕਿਉਂਕਿ ਗੱਠਾਂ ਬਣਾਉਣਾ ਵੀ ਇੱਕ ਚੰਗੀ ਗੱਲ ਹੈ, ਉਹਦੇ ਨਾਲ ਝੋਨਾ ਅੱਗ ਤੋਂ ਬਚਦਾ ਹੈ। ਤੀਜੀ ਮੇਰੀ ਰਿਕੁਐਸਟ ਹੈਗੀ ਹੈ ਕਿਸਾਨ ਵੀਰਾਂ ਨੂੰ, ਔਰ ਇਹ ਆਰਡਰ ਵੀ ਅਸੀਂ ਆਲਰੇਡੀ ਪਾਸ ਕੀਤਾ ਹੈ ਕਿ ਝੋਨੇ ਨੂੰ ਦੀ ਪਰਾਲ ਹੈ ਜਿਹੜੀ, ਉਹਨੂੰ ਅੱਗ ਨਾ ਲਾਈ ਜਾਵੇ, ਕਿਉਂਕਿ ਇਹ ਬਿਮਾਰੀ ਐਡੀ ਭੈੜੀ ਹੈ, ਇਹਦੇ ਕਰਕੇ ਲੋਕਾਂ ਨੂੰ ਸਾਹ ਪਹਿਲਾਂ ਹੀ ਔਖਾ ਆ ਰਿਹਾ। ਜਿਹੜੇ ਘੱਟ ਲੱਛਣਾਂ ਵਾਲੇ ਲੋਕ ਨੇ, ਅਗਰ ਹਵਾ ਦੇ ਵਿੱਚ ਹੋਰ ਜ਼ਿਆਦਾ ਜਿਹੜੀ ਘੁਲਣਸ਼ੀਲ ਵਸਤਾਂ, ਜਿਹਨੂੰ ਅਸੀਂ ਕਹਿੰਦੇ ਸਸਪੈਂਡਡ ਪਾਰਟੀਕੂਲੇਟ ਮੈਟਰ, ਅਗਰ ਇਹ ਵੱਧ ਜਾਂਦਾ ਹੈਗਾ ਤਾਂ ਇਹਨਾਂ ਲੋਕਾਂ ਦੀ ਸਾਹ ਦੀ ਸਮੱਸਿਆ ਵਧੇਗੀ, ਸਾਹ ਉਖੜਨ ਲੱਗੇਗਾ, ਬਹੁਤ ਲੋਕਾਂ ਦੀ ਜਾਨ ਜਾ ਸਕਦੀ ਹੈ। ਪੰਜਾਬੀ ਬੜੇ ਦਿਆਨਦਾਰ, ਬੜੇ ਦਿਆਲੂ, ਬੜੇ ਸਮਝਦਾਰ ਨੇ। ਕਿਸਾਨ ਤਾਂ ਵੈਸੇ ਹੀ ਸਾਰਿਆਂ ਨੂੰ ਰੋਟੀ ਦੇ ਕੇ ਜੀਵਨ ਦਿੰਦਾ। ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਇਸ ਵਾਰ ਝੋਨੇ ਨੂੰ ਅੱਗ, ਝੋਨੇ ਦੀ ਕਟਾਈ ਤੋਂ ਬਾਅਦ ਜਿਹੜੀ ਪਰਾਲੀ ਬਚਦੀ ਹੈ, ਉਹਨੂੰ ਅੱਗ ਨਹੀਂ ਲਾਉਂਗੇ। ਔਰ ਕਿਸਾਨ ਵੈਸੇ ਵੀ ਪਹਿਲਾਂ ਸਾਡੇ ਨਾਲ ਪੂਰਾ ਸਹਿਯੋਗ ਕਰਦੇ ਰਹੇ ਨੇ, ਉਹਨਾਂ ਦੇ ਸਹਿਯੋਗ ਸਦਕਾ ਹੀ ਪਿੰਡਾਂ 'ਚ ਬਿਮਾਰੀ ਵੀ ਘੱਟ ਹੈਗੀ ਹੈ। ਪਰ ਕਿਉਂਕਿ ਜਦੋਂ ਇਹ ਹਵਾ 'ਚ ਘੁਲਦੀ ਹੈ ਤਾਂ ਸਾਰਿਆਂ ਨੂੰ ਇਹਦਾ ਖਮਿਆਜਾ ਭੁਗਤਣਾ ਪੈਂਦਾ। ਕੁਛ ਕੁ ਜਿਹੜੇ ਸਵਾਲ ਆਏ ਨੇ, ਉਹ ਇਹ ਕਹਿ ਰਹੇ ਨੇ, ਪ੍ਰੀਤ ਜਸ ਜੀ ਕਹਿ ਰਹੇ ਨੇ ਕਿ ਵੀ ਕਈ ਲੋਕਾਂ ਨੂੰ ਜਾਤੀ ਸਰਟੀਫਿਕੇਟ ਲੈਣ ਲਈ ਲੰਬਾ ਸਮਾਂ ਲੱਗਦਾ। ਪ੍ਰੀਤ ਜਸ ਜੀ, ਸਾਡੇ ਜ਼ਿਲ੍ਹੇ ਦੀ ਜਿਹੜੀ ਪੈਂਡੈਂਸੀ ਹੈ ਉਹ ਜ਼ੀਰੋ ਪੁਆਇੰਟ ਪੰਜ ਦੋ ਪਰਸੈਂਟ ਹੈ, ਮਤਲਬ ਇੱਕ ਪਰਸੈਂਟ ਤੋਂ ਵੀ ਘੱਟ ਪੈਂਡੈਂਸੀ ਹੈ। ਪਰ ਤੁਹਾਡਾ ਕੀ ਹੈ, ਸਿਰ ਮੱਥੇ, ਮੈਂ ਦੇਖ ਲੈਂਦਾ, ਜੇ ਕਿਤੇ ਕੋਈ ਦੇਰੀ ਹੋਈ ਹੈ ਉਹਨੂੰ ਹੋਰ ਅਸੀਂ ਤੇਜ਼ ਕਰਾਂਗੇ। ਹਰਕਮਲ ਮਾਨ ਸਾਹਿਬ ਕਹਿੰਦੇ ਆ ਕਿ ਸੀਨੀਅਰ ਸਿਟੀਜ਼ਨ ਤਾਂ ਫੋਲੋ ਕਰਦੇ ਹੈ ਹਦਾਇਤਾਂ ਨੂੰ। ਇਹ ਕਹਿੰਦੇ ਆ, "And my chronic disease certificate will expire." ਇਹ ਕਹਿੰਦੇ ਮੈਂ ਕਰੋਨਿਕ ਡਿਜ਼ੀਜ਼ ਸਰਟੀਫਿਕੇਟ ਬਣਾਉਣਾ। Any provision or government order to renew it without? ਦੇਖੋ, ਇਹ ਇੱਕ ਐਸਾ ਮਾਮਲਾ ਹੈ ਜਿਸ 'ਚ ਕਿ ਡਾਕਟਰੀ ਜਾਂਚ ਦੀ ਲੋੜ ਹੈਗੀ ਹੈ। ਮੈਂ ਇਸ 'ਚ ਦੇਖੂੰਗਾ, ਬਟ ਇਸ 'ਚ ਇੱਕ ਵਾਰੀ ਤੁਹਾਨੂੰ ਹਸਪਤਾਲ ਜਾਣਾ ਪੈਣਾ। ਔਰ ਜਿਹੜੇ ਹਸਪਤਾਲਾਂ 'ਚ ਇਹਦਾ ਕੋਵਿਡ ਦਾ ਇਲਾਜ ਨਹੀਂ ਹੋ ਰਿਹਾ ਜਾਂ ਜਿਹੜੇ ਵਾਰਡ 'ਚ ਨਹੀਂ ਹੋ ਰਿਹਾ, ਜੇ ਇਹਤਿਆਤਨ ਤੁਸੀਂ ਜਾਂਦੇ ਹੋ, ਕੋਈ ਐਡਾ ਖਤਰਾ ਹੈ ਨਹੀਂ ਇਹ 'ਚ। ਉਸ ਤੋਂ ਬਾਅਦ ਸੁਸ਼ੀਲ ਮੱਲਣ ਸਾਹਿਬ ਕਹਿੰਦੇ ਹੈ ਕਿ ਵੀ ਜਗਰਾਉਂ ਬ੍ਰਿਜ ਨੂੰ ਚਾਲੂ ਕੀਤਾ ਜਾਵੇ। ਜਗਰਾਉਂ ਬ੍ਰਿਜ ਤੁਹਾਨੂੰ ਲੱਗਦਾ ਕਿ ਵੀ ਕਿਸੇ ਫਾਰਮੈਲਿਟੀ ਕਰਕੇ ਅਸੀਂ ਚਾਲੂ ਨਹੀਂ ਕਰ ਰਹੇ, ਬਟ ਇਸ ਦੀ ਰੇਲਵੇ ਤੋਂ ਵੀ ਸੁਰੱਖਿਆ ਸੰਬੰਧੀ ਪਹਿਲਾਂ ਕਲੀਅਰੈਂਸ ਲੈਣੀ ਹੁੰਦੀ ਹੈ। ਕਾਰਪੋਰੇਸ਼ਨ ਇਹ ਕੰਮ ਕਰ ਰਹੀ ਹੈ। ਕੱਲ੍ਹ ਹੀ ਮੈਂ ਸੋਸ਼ਲ ਮੀਡੀਆ 'ਤੇ ਪੜ੍ਹ ਰਿਹਾ ਸੀ, ਲਾਈਟ ਵਹੀਕਲ ਦੇ ਲਈ ਉਹਨਾਂ ਨੇ ਖੋਲ੍ਹਿਆ। ਹੁਣ ਮੈਂ ਕਮਿਸ਼ਨਰ ਕਾਰਪੋਰੇਸ਼ਨ ਨਾਲ ਮੈਂ ਟੇਕ ਅਪ ਕਰੂੰਗਾ ਜੀ। ਮਿੱਠੂ ਗਰੋਵਰ ਜੀ ਪੁੱਛਦੇ ਨੇ ਕਿ ਮੈਰਿਜ ਫੰਕਸ਼ਨ 'ਤੇ ਕਿੰਨੇ ਬੰਦੇ ਅਲਾਊਡ ਨੇ? ਤੀਹ ਬੰਦੇ ਅਲਾਊਡ ਨੇ ਜੀ ਫਿਲਹਾਲ ਪੰਜਾਬ ਸਰਕਾਰ ਵੱਲੋਂ। ਮਿਲਨ ਸੂਦ ਸਾਹਿਬ ਕਹਿੰਦੇ ਹੈ, ਸਕੂਲ ਫੀ ਡਿਪੋਜ਼ਿਟ ਕਰਨੀ ਜ਼ਰੂਰੀ ਹੈ ਕਿ ਨਹੀਂ? ਦੇਖੋ, ਗੱਲ ਇਹ ਹੈ ਸੂਦ ਸਾਹਿਬ, ਅੱਜ ਕੱਲ੍ਹ ਆਪਾਂ ਘਰਾਂ 'ਚ ਬੈਠੇ ਹਾਂ, ਕੇਬਲ ਦੇ ਵੀ ਪੈਸੇ ਦੇ ਰਹੇ ਹਾਂ, ਬਿਜਲੀ ਦੇ ਵੀ ਪੈਸੇ ਦੇ ਰਹੇ ਹਾਂ, ਪਾਣੀ ਦੇ ਵੀ ਪੈਸੇ ਦੇ ਰਹੇ ਹਾਂ। ਸਕੂਲ ਜ਼ਰੂਰ ਬੰਦ ਨੇ, ਬਟ ਸਕੂਲ ਦੇ ਟੀਚਰ ਔਨਲਾਈਨ ਪੜ੍ਹਾ ਰਹੇ ਆ। ਉਹਨਾਂ ਦੇ ਬਿਜਲੀ, ਪਾਣੀ ਦੇ, ਸਫਾਈ ਦੇ, ਜਿਹੜੇ ਟੀਚਰਾਂ ਨੂੰ ਤਨਖਾਹ ਦੇ ਰਹੇ ਆ, ਸਾਰੇ ਖਰਚੇ ਉਹਨਾਂ ਦੇ ਸਿਰਾਂ 'ਤੇ ਖੜ੍ਹੇ ਆ। ਜਦੋਂ ਲੋਕਡਾਊਨ ਖਤਮ ਹੋ ਗਿਆ, ਆਪਾਂ ਬੱਚੇ ਉਦੋਂ ਵੀ ਪੜ੍ਹਾਉਣੇ ਆ, ਆਪਾਂ ਇਹ ਵੀ ਦੇਖਣਾ ਹੈ ਕਿ ਵੀ ਸਕੂਲ ਚੱਲਦੇ ਰਹਿਣ। ਜੇ ਆਪਾਂ ਇਹਨਾਂ ਦਿਨਾਂ 'ਚ ਟੀਚਰਾਂ ਨੂੰ, ਜਿਹੜੇ ਕਿ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਆ, ਜੇ ਉਹਨਾਂ ਨੂੰ ਫਾਕੇ ਕਟਾਵਾਂਗੇ, ਫੀਸ ਹੀ ਨਹੀਂ ਦੇਵਾਂਗੇ, ਉਹਨਾਂ ਨੂੰ ਤਨਖਾਹ ਕਿੱਥੋਂ ਮਿਲੂਗੀ, ਆਪਣੇ ਬੱਚਿਆਂ ਨੂੰ ਪੜ੍ਹਾਉਣਗੇ ਕਿੱਥੋਂ? ਮੈਂ ਇਸ ਗੱਲ ਦੇ ਬਹੁਤ ਜ਼ਿਆਦਾ ਡਿਟੇਲ 'ਚ ਨਹੀਂ ਜਾਂਦਾ, ਬਟ ਮਾਣਯੋਗ ਹਾਈ ਕੋਰਟ ਨੇ ਵੀ ਇਹ ਕਿਹਾ ਸੀਗਾ ਕਿ ਸਕੂਲ ਜਿਹੜੇ ਹੈਗੇ ਆਪਦੀ ਫੀਸ ਲੈ ਸਕਦੇ ਨੇ। ਉਸ ਮਾਣਯੋਗ ਕੋਰਟ 'ਚ ਪਹਿਲਾਂ ਮਾਮਲਾ ਜਾ ਚੁੱਕਿਆ ਔਰ ਉਸ ਫੈਸਲੇ ਦੀ ਜਿਹੜੀ ਇਨ ਮਿਨ ਪਾਲਣਾ ਡੀ ਓ ਸਾਹਿਬ ਯਕੀਨੀ ਬਣਾ ਰਹੇ ਆ। ਬਟ ਜੇ ਕਿਸੇ ਪੇਰੈਂਟ ਨੂੰ ਬਹੁਤ ਹੀ ਜ਼ਿਆਦਾ ਕੋਈ ਐਮਰਜੈਂਸੀ ਕੰਡੀਸ਼ਨ ਹੈ, ਅੱਵਲ ਤਾਂ ਹੁਣ ਦੋ ਤਿੰਨ ਮਹੀਨੇ ਹੋ ਗਏ ਲੋਕਡਾਊਨ ਖੁੱਲ੍ਹੇ ਨੂੰ ਵੀ, ਮਈ ਦੇ ਵਿੱਚ ਖੁੱਲ੍ਹਣਾ ਸ਼ੁਰੂ ਹੋ ਗਿਆ ਸੀ, ਲੋਕਾਂ ਦੇ ਰੁਜ਼ਗਾਰ ਆਪਦੀ ਲੀਹ 'ਤੇ ਆਉਣੇ ਸ਼ੁਰੂ ਹੋ ਗਏ ਆ, ਤਾਂ ਉਹ ਸਕੂਲ ਨੂੰ ਅਰਜ਼ੀ ਦੇ ਕੇ ਉੱਥੋਂ ਆਪਦੀ ਸਮੱਸਿਆ ਦਾ ਹੱਲ ਕਰਾ ਸਕਦੇ ਨੇ। ਅਸੀਂ ਵੀ ਸਕੂਲਾਂ ਤੱਕ ਇਹ ਗੱਲ ਉਠਾਵਾਂਗੇ। ਉਸ ਤੋਂ ਬਾਅਦ ਕਹਿੰਦੇ ਜੀ ਹੌਜ਼ਰੀ ਦਾ ਸੀਜ਼ਨ ਹੈ, ਸੰਡੇ ਦਾ ਲੋਕਡਾਊਨ ਹਟਾ ਦਿਓ। ਭਾਈ ਸਾਹਿਬ ਰਜੇਸ਼ ਕੁਮਾਰ ਸ਼ਰਮਾ ਸਾਹਿਬ, ਜਿਹੜੀ ਇੰਡਸਟਰੀ ਹੈ ਚੌਵੀ ਇੰਟੂ ਸੱਤ, ਮਤਲਬ ਚੌਵੀ ਘੰਟੇ ਸੱਤੇ ਦਿਨ ਕੰਮ ਕਰ ਸਕਦੀ ਹੈ, ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਉਹ ਸੰਡੇ ਨੂੰ ਵੀ ਜਿਹੜੇ ਹੌਜ਼ਰੀ ਯੂਨਿਟਸ ਨੇ ਉਹਨਾਂ ਦੀ ਪ੍ਰੋਡਕਸ਼ਨ ਚਾਲੂ ਰਹਿੰਦੀ ਹੈਗੀ ਹੈ। ਸਿਰਫ ਦੁਕਾਨਾਂ ਬੰਦ ਕੀ ਹੁੰਦੀਆਂ ਨੇ, ਦੁਕਾਨਾਂ ਤਾਂ ਵੈਸੇ ਵੀ ਸੰਡੇ ਨੂੰ ਜਿਹੜਾ ਸ਼ਾਪ ਐਕਟ ਦੇ ਤਹਿਤ ਇੱਕ ਦਿਨ ਦੀ ਜਿਹੜੇ ਵਰਕਰ ਨੇ, ਨੌਕਰ ਨੇ, ਉਹਨਾਂ ਨੂੰ ਛੁੱਟੀ ਦੇਣੀ ਜ਼ਰੂਰੀ ਹੈ। ਉਸ ਤੋਂ ਬਾਅਦ ਹਾਊਸ ਟੂ ਹਾਊਸ ਟੈਸਟਿੰਗ ਬਾਰੇ ਗੋਲਡੀ ਭਗਤ ਸਾਹਿਬ ਲਿਖਦੇ ਆ, ਮੈਂ ਇਸ 'ਚ ਦੱਸਣਾ ਚਾਹੁੰਦਾ ਕਿ ਹਰ ਰੋਜ਼ ਅਸੀਂ ਪੰਜ ਹਜ਼ਾਰ ਦੇ ਕਰੀਬ ਟੈਸਟ ਕਰ ਰਹੇ ਹਾਂ ਔਰ ਇਹਨਾਂ 'ਚੋਂ ਹਜ਼ਾਰ ਗਿਆਰਾਂ ਸੌ ਟੈਸਟ ਹਾਊਸ ਟੂ ਹਾਊਸ ਹੁੰਦੇ ਨੇ। ਅਸੀਂ ਛੇ ਮੋਬਾਈਲ ਵੈਨਸ ਇਸ ਕੰਮ ਲਈ ਲਾਈਆਂ ਨੇ, ਜਿਨ੍ਹਾਂ 'ਚ ਕਿ ਤਿੰਨ ਹੈਲਥ ਡਿਪਾਰਟਮੈਂਟ ਦੀਆਂ ਔਰ ਤਿੰਨ ਅਸੀਂ ਪ੍ਰਾਈਵੇਟ ਜਿਹੜੇ ਹੈਗੇ ਹਾਇਰ ਕੀਤੇ ਆ। ਕਿਆ ਲੋਕਡਾਊਨ ਖਤਮ ਹੋ ਗਿਆ ਸਰ? ਮਿਥਲੇਸ਼ ਕੁਮਾਰ ਕਹਿੰਦੇ ਆ। ਮਿਥਲੇਸ਼ ਜੀ, ਮੈਨੂੰ ਤਾਂ ਲੱਗਦਾ ਖਤਮ ਹੀ ਹੈ, ਕਹਿਣ ਨੂੰ ਹੀ ਆ ਹੁਣ ਰਾਤ ਦੇ ਸਾਢੇ ਨੌ ਵਜੇ ਤੋਂ ਸਾਢੇ ਪੰਜ ਵਜੇ ਤੱਕ, ਬਟ ਰਾਤ ਨੂੰ ਤਾਂ ਜਾਂਦਾ ਹੀ ਕਿਹੜਾ ਬਾਹਰ ਹੈਗਾ। ਦਿਨੇ ਆਮ ਵਾਂਗੂ ਬਾਜ਼ਾਰ ਖੁੱਲ੍ਹਦੇ ਆ, ਸਾਰਾ ਕੁਝ ਹੋ ਰਿਹਾ, ਹੁਣ ਤਾਂ ਆਲਮੋਸਟ ਨਾਰਮਲ ਹੈ ਜ਼ਿੰਦਗੀ, ਸਿਰਫ ਇੱਕ ਸਕੂਲ ਕਾਲਜ ਹੀ ਨਹੀਂ ਖੁੱਲ੍ਹ ਰਹੇ। How many people are allowed in the marriage function? Deepak Kumar. ਮੈਂ ਪਹਿਲਾਂ ਹੀ ਦੱਸਿਆ, ਤੀਹ ਬੰਦੇ ਅਲਾਊਡ ਹੈਗੇ ਆ। ਸਲੇਮ ਟਾਬਰੀ ਦਾਣਾ ਮੰਡੀ ਦੀ ਸੜਕਾਂ ਦੀ ਕੋਈ ਪ੍ਰੋਬਲਮ ਦੱਸ ਰਹੇ ਆ, ਕੁਝ ਲੋਕਾਂ ਨੇ ਪਹਿਲਾਂ ਰਾਹੋਂ ਰੋਡ ਦੀਆਂ ਪ੍ਰੋਬਲਮ ਦੱਸ ਰਹੀਆਂ। ਇਹ ਦੋਨੇ ਮਸਲੇ ਅਸੀਂ ਸੰਬੰਧਿਤ ਇੰਜੀਨੀਅਰਿੰਗ ਡਿਪਾਰਟਮੈਂਟ ਦੇ ਨਾਲ ਟੇਕ ਅਪ ਕਰ ਰਹੇ ਹੈਗੇ ਆ। ਮੰਗਤ ਰਾਏ ਮੰਗੂ ਜੀ ਨੇ ਕਾਫੀ ਲੰਬੀਆਂ ਚੌੜੀਆਂ ਸੁਜੈਸ਼ਨਸ ਦਿੱਤੀਆਂ ਨੇ, ਪਹਿਲੇ ਡੀਸੀ ਸਾਹਿਬ ਤੇ ਪਹਿਲੇ ਨਗਰ ਕਮਿਸ਼ਨਰ ਦੀ ਤਾਰੀਫ ਕੀਤੀ ਹੈ। ਮੈਂ ਇਹਨਾਂ ਦਾ ਧੰਨਵਾਦ ਕਰਦਾ, ਇਹਨਾਂ ਦੀਆਂ ਸੁਜੈਸ਼ਨਸ ਚੰਗੀਆਂ ਨੇ, ਅਸੀਂ ਲਾਗੂ ਕਰਨ ਦੀ ਕੋਸ਼ਿਸ਼ ਕਰਾਂਗੇ। ਰਕੇਸ਼ ਡੇਹਲੋਂ ਸਾਹਿਬ ਇਹ ਕਹਿੰਦੇ ਆ ਕਿ ਨਜਾਇਜ਼ ਕਬਜ਼ੇ ਹਟਾਏ ਜਾਣ, ਰੇਹੜੀਆਂ ਵਗੈਰਾ ਦਾ ਹਟਾਇਆ ਜਾਵੇ। ਇਹ ਇੱਕ ਰੈਗੂਲਰ ਕੰਮ ਹੈ ਜਿਹੜਾ ਕਿ ਐਮਸੀ ਔਰ ਕਾਰਪੋਰੇਸ਼ਨ, ਕਿਉਂਕਿ ਤੁਹਾਨੂੰ ਪਤਾ ਹੈ ਬਹੁਤ ਸਾਰੇ ਗਰੀਬ ਲੋਕ ਵੀ ਇਸ ਦੇਸ਼ 'ਚ ਰਹਿੰਦੇ ਨੇ ਜਿਹੜੇ ਰੇਹੜੀ ਫੜੀ ਚਲਾ ਕੇ ਹੀ ਆਪਦਾ ਦਿਨ ਦਾ ਦਿਨ ਦਾ ਕਮਾਉਂਦੇ ਨੇ, ਫੇਰ ਖਾਂਦੇ ਨੇ। ਪਰ ਅਸੀਂ ਇਹ ਕਿ ਕਿਸੇ ਗਰੀਬ ਦੀ ਜਿਹੜਾ ਹੈਗਾ ਰੁਜ਼ਗਾਰ 'ਤੇ ਜਿਹੜਾ ਨੁਕਸਾਨ ਨਾ ਪਹੁੰਚੇ, but at the same time ਕੋਈ ਸੜਕਾਂ ਦੀ ਇਨਕਰੋਚਮੈਂਟ ਨਾ ਹੋਵੇ। ਇਹ ਦੋਨੇ ਵਿਸ਼ੇ ਜਿਹੜੇ ਹੈਗੇ ਆ ਪੁਲਿਸ ਔਰ ਲੋਕਲ ਕਾਰਪੋਰੇਸ਼ਨ ਜਾਂ ਉਹਦੇ ਨਾਲ ਅਸੀਂ ਟੇਕ ਅਪ ਕਰਾਂਗੇ। ਤੁਹਾਡਾ ਸਾਰਿਆਂ ਦਾ ਧੰਨਵਾਦ। ਹੁਣ ਤੱਕ ਤੁਸੀਂ ਬਹੁਤ ਸਹਿਯੋਗ ਸਾਡੇ ਨਾਲ ਕੀਤਾ, ਬਟ ਹੁਣ ਦਵਾਈਆਂ ਵੀ ਜਿਹੜੀਆਂ ਹੈਗੀਆਂ ਡਾਕਟਰਾਂ ਦੀਆਂ ਸਲਾਹ ਨਾਲ ਲਓ ਔਰ ਇਹਤਿਆਤ ਜਿਹੜੇ ਹੈਗੇ ਨੇ, ਜਿਵੇਂ ਮਾਸਕ ਪਾਉਣਾ, ਆਪਸੀ ਦੂਰੀ ਰੱਖਣੀ ਆ, ਬਾਹਰ ਘੱਟ ਜਾਣਾ, ਫੰਕਸ਼ਨਾਂ 'ਤੇ ਘੱਟ ਜਾਣਾ, ਇਹਨੂੰ ਇੱਦਾਂ ਹੀ ਕਾਇਮ ਰੱਖੋ ਤਾਂ ਕਿ ਆਉਣ ਵਾਲਾ ਤਿਉਹਾਰਾਂ ਦਾ ਜਿਹੜਾ ਸੀਜ਼ਨ ਹੈ ਉਦੋਂ ਤੱਕ ਆਪਾਂ ਕਰੋਨਾ ਨੂੰ ਹੋਰ ਵੀ ਜ਼ਿਆਦਾ ਕਾਬੂ 'ਚ ਲਿਆ ਕੇ ਵਧੀਆ ਤਰੀਕੇ ਨਾਲ ਆਪਣੇ ਤਿਉਹਾਰ ਮਨਾਈਏ ਅਤੇ ਸਾਨੂੰ ਘੱਟ ਤੋਂ ਘੱਟ ਰੁਕਾਵਟਾਂ ਜਿਹੜੀਆਂ ਲਗਾਉਣੀਆਂ ਪੈਣ। ਧੰਨਵਾਦ ਔਰ ਤੁਹਾਡੀ ਚੰਗੀ ਸਾਧ ਸਿਹਤ ਦੀ ਕਾਮਨਾ ਕਰਦਾ।